ਮੰਡੀ ਦੇ ਜੀ ਟਰਾਲੀਆਂ ਦਿਖਾ ਰਹੇ ਹਾਂ ਤੁਹਾਨੂੰ। ਇਹ ਬਗੈਰ ਲਿਫਟ ਤੋਂ ਨੇ ਜੀ। ਇੱਕ ਦੀ ਡਿਮਾਂਡ 80,000 ਰੱਖੀ ਗਈ ਹੈ, ਜਾਲੀਆਂ ਵਗੈਰਾ ਲੱਗੀਆਂ ਵੀਆਂ ਨੇ। ਅੱਗੇ ਵੀਰ ਫੇਰ ਬਗੈਰ ਲਿਫਟ ਤੋਂ ਜੀ, 11 6.5 ਦੀ ਆ ਇਹ, ਆਹ 6 ਦੀ ਆ ਵੀਰ, ਇਹਦੀ 88,000 ਡਿਮਾਂਡ ਹੈ। ਕਾਸੀ ਟਰਾਲੀ, ਇਹ ਟਰਾਲੀ ਦੀ ਡਿਮਾਂਡ ਰੱਖੀ ਹੈ ਵੀਰ ਵੱਲੋਂ 1,75,000 ਰੁਪਿਆ, ਉਸ ਮੌਕੇ ਤੇ ਘੱਟ ਵੱਧ ਹੋ ਜੂ। ਬਾਕੀ ਵੀਰ ਦਾ ਨੰਬਰ ਜਿਹੜਾ ਤੁਹਾਨੂੰ ਲੈ ਕੇ ਦੇ ਦਿੰਦੇ ਆ। ਆਹ ਟਰਾਲੀਆਂ ਦੇਖ ਸਕਦੇ ਹੋ ਜੀ ਤਿੰਨ, ਤੇ ਇੱਕ ਆਹ ਟਰੈਕਟਰ ਆ ਵੀਰਾਂ ਕੋਲੇ DI 750 Sonalika 2000 model ਹੈ, ਇਹਦੀ ਡਿਮਾਂਡ 225 ਰੱਖੀ ਹੋਈ ਹੈ ਵੀਰ ਵੱਲੋਂ। ਵੀਰ, ਕੰਟੈਕਟ ਨੰਬਰ ਕਿੰਨਾ ਆਪਣਾ? ਬਾਕੀ ਵੀਰ ਦਾ ਨੰਬਰ ਲੈ ਕੇ ਦੇਣਾ। ਵੀਰ, ਕਿੰਨਾ ਨੰਬਰ ਆਪਣਾ?
98143।
98143।
34238।
34238 ਵੀਰ ਦਾ ਕੰਟੈਕਟ ਨੰਬਰ ਆ। ਵੀਰਾਂ ਕੋਲੇ ਤਿੰਨ ਚਾਰ ਟਰਾਲੀਆਂ ਨੇ ਜੀ।
ਟਰਾਲੀਆਂ 20 22 ਦੀ।
ਤੇ ਬਾਕੀ ਵੀਰ ਟਰਾਲੀਆਂ ਦਾ ਕੰਮ ਕਰਦੇ ਆ। ਬਾਕੀ ਵੀਰ ਕਹਿੰਦਾ ਘਰੇ ਖੜੀਆਂ ਨੇ ਟਰਾਲੀਆਂ ਹੋਰ। ਚਾਰ ਟਰਾਲੀਆਂ ਵੀਰ ਮੰਡੀ ਤੇ ਲੈ ਕੇ ਆਏ ਨੇ। ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਟਰਾਲੀਆਂ ਖਰੀਦਣ ਲਈ। ਅੱਗੇ ਵੀਰ ਹੋਰ ਦਿਖਾ ਦਨੇ ਟਰਾਲੀ ਤੁਹਾਨੂੰ, ਨਵੀਂ ਹੈ ਜੀ, 8 ਦੀ 84 ਚ। ਡਿਮਾਂਡ ਹੈ ਇਹ ਟਰਾਲੀ ਦੀ 1,38,000। ਬਾਕੀ ਵਿੱਚੋਂ ਫਰਸ਼ ਵਗੈਰਾ ਤਾਂ ਦੇਖ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਚੱਲਦੀ ਜਲਦੀ ਨੂੰ। ਡਬਲ ਟਾਇਰਾਂ ਦੇ ਵਿੱਚ ਹੈ, ਲਿਫਟ ਪੰਪ ਤੋਂ ਦੇਖ ਸਕਦੇ ਹੋ, ਟਾਇਰ ਵਗੈਰਾ ਵੀ ਬਿਲਕੁਲ ਓਕੇ ਨੇ। ਇਹ ਵੀਰ ਦਾ ਜਿਹੜਾ ਕੰਟੈਕਟ ਨੰਬਰ ਆ 96468 43360। ਡਿਮਾਂਡ 1,38,000 ਹੈ। 10 ਨਟੀ ਹੱਬ ਦੇ ਵਿੱਚ ਆ ਜੀ। ਅੱਗੇ ਵੀਰ 13 7 ਦੀ ਹੈ ਜੀ ਟਰਾਲੀ, ਡਿਮਾਂਡ 175 ਹੈ, ਮੱਸੀ ਹੁੱਕ ਚ ਹੈ। ਬਾਕੀ ਵਿੱਚੋਂ ਫਰਸ਼ ਵਗੈਰਾ ਦੇਖ ਸਕਦੇ ਹੋ। ਅੱਗੇ ਵੀ ਫਿਰ ਟਰਾਲੀ ਦਿਖਾ ਦਿੰਦੇ ਤੁਹਾਨੂੰ, ਜਾਲ ਵਗੈਰਾ ਲੱਗਿਆ ਹੋਇਆ ਬੈੱਡ ਤੇ। ਇਹ ਟਰਾਲੀ ਦੀ ਡਿਮਾਂਡ 1,45,000 ਰੁਪਏ ਰੱਖੀ ਗਈ ਹੈ। ਬਾਕੀ ਇਹ ਟਰਾਲੀਆਂ ਖਰੀਦਣ ਲਈ ਤੁਸੀਂ ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਹੋ, 96468 43360। ਇਹਦੀ ਡਿਮਾਂਡ ਜੀ 145 ਹੈ। ਅੱਗੇ ਵੀ ਡਿਮਾਂਡ 1,55,000 ਆ ਟਰਾਲੀ ਦੀ ਜੀ, ਗਾਡਰਾਂ ਤੇ ਆ। ਅੱਗੇ ਵੀਰ 12 ਫੁੱਟੀ ਆ, ਉਹਦੀ ਡਿਮਾਂਡ 1,30,000 ਹੈ। ਇਹ ਟਰਾਲੀਆਂ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ, ਬਰਨਾਲਾ ਏਰੀਆ ਜੀ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਧੰਨਵਾਦ।